U P S C ਦੇ ਆਏ ਨਤੀਜੇ ਦੇ ਵਿੱਚ ਇੱਕ ਸੌ ਸਤਵੰਜਾ ਰੈਂਕ ਹਾਸਲ ਕਰਨ ਵਾਲੇ ਫਗਵਾੜਾ ਦੇ ਸਿਦਕ ਸਿੰਘ ਨੇ ਫਗਵਾੜਾ ਦਾ ਨਾਮ ਜਿੱਥੇ ਚਮਕਾਇਆ, ਉੱਥੇ ਹੀ ਅੱਜ ਪਰਿਵਾਰ ਦੇ ਵਿੱਚ ਵੀ ਖੁਸ਼ੀ ਦਾ ਮਾਹੌਲ ਬਣਿਆ ਹੋਇਆ। ਸਾਡੇ ਨਾਲ ਇਸ ਵਕਤ ਸਿਦਕ ਸਿੰਘ ਹੋਣੀ ਮੌਜੂਦ ਹੈ, ਨਾਲ ਉਹਨਾਂ ਦੇ ਵੱਡੇ ਬ੍ਰਦਰ ਵੀ ਮੌਜੂਦ ਹੈ। ਅ, ਪਹਿਲਾਂ ਸਿਦਕ ਸਿੰਘ ਹੋਣਾ ਨਾਲ ਗੱਲਬਾਤ ਕਰਨੇ ਹਾਂ। ਸਿਦਕ ਜੀ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ, ਅੱਜ ਜਿਹੜੇ ਆਹ ਤੁਸੀਂ ਪ੍ਰਾਪਤੀ ਕੀਤੀ ਹੈ, ਉਹਦੇ ਨਾਲ ਫਗਵਾੜਾ ਦਾ ਹੀ ਨਾਮ ਜਿਹੜਾ ਤੁਸੀਂ ਰੋਸ਼ਨ ਕੀਤਾ ਹੈ। ਇਹਦਾ ਕ੍ਰੈਡਿਟ ਸਰ ਕਿਹਨੂੰ ਦੇਣਾ ਚਾਹੋਗੇ?
ਕ੍ਰੈਡਿਟ ਜੀ ਇਹਦਾ ਮੈਂ ਸਭ ਤੋਂ ਪਹਿਲਾਂ ਆਪਣੀ ਫੈਮਿਲੀ ਨੂੰ ਦੇਣਾ ਚਾਹਾਂਗਾ, ਮੇਰੇ ਪੇਰੈਂਟਸ, ਗ੍ਰੈਂਡ ਪੇਰੈਂਟਸ, ਮੇਰਾ ਵੱਡਾ ਬ੍ਰਦਰ।
ਹੂੰ ਅੱਛਾ, ਅ, ਇਹਦੇ ਵਿੱਚ ਇੱਕ ਗੱਲ ਜ਼ਰੂਰ ਅਸੀਂ ਅ, ਪੁੱਛਣਾ ਚਾਹੂੰਗੇ ਕਿ ਅ, ਤੁਹਾਡੀ ਫੈਮਿਲੀ ਦਾ ਬੈਕਗ੍ਰਾਉਂਡ ਕੀ ਹੈਗਾ? ਕੀ ਪਹਿਲਾਂ ਵੀ ਕੋਈ ਅ, ਤੁਹਾਡਾ ਅ, ਇਸ ਲੌਬੀ ਦੇ ਵਿੱਚ ਹੈਗਾ ਹੈਗਾ ਜਾਂ ਫੈਮਿਲੀ ਬੈਕਗ੍ਰਾਉਂਡ ਦਾ ਕੀ ਹੈ?
ਫੈਮਿਲੀ ਬੈਕਗਰਾਉਂਡ ਜੀ ਮੇਰਾ ਬਿਜ਼ਨਸ ਹੀ ਆ। ਫੈਮਿਲੀ ਦੇ ਵਿੱਚ ਜ਼ਿਆਦਾ ਬਿਜ਼ਨਸ ਕਲਾਸ ਤੋਂ ਹੀ ਆ ਆ ਰਹੇ ਆ, ਅਤੇ ਜੇਕਰ ਬਿਊਰੋਕਰੇਸੀ ਦੀ ਗੱਲ ਕਰੀਏ ਤਾਂ ਆਪਣੀ ਫੈਮਿਲੀ 'ਚੋਂ ਮੈਂ ਪਹਿਲਾਂ ਜਾਣਾ।
ਹੂੰ ਅੱਛਾ, ਇਹ ਕੀ ਆਇਆ ਕਿਵੇਂ ਬਿਊਰੋਕ੍ਰੇਸੀ ਵਿੱਚ ਜਾਣ ਦਾ ਮਨ ਕਿੱਦਾਂ ਬਣਾਇਆ ਹੈਗਾ? ਤੁਸੀਂ ਦੱਸਦੇ ਪਏ ਆ ਫੈਮਿਲੀ ਬੈਕਗ੍ਰਾਉਂਡ ਬਿਜ਼ਨਸਮੈਨ ਹੈਗੇ ਤੁਸੀਂ ਨਾ, ਤੁਸੀਂ ਆ, ਤੁਹਾਡੇ ਵੱਡੇ ਬ੍ਰਦਰ ਹੈ, ਇਹ ਇਹ ਤੁਹਾਡੇ ਫਾਦਰ ਸਾਹਿਬ ਨੂੰ ਜੁਆਇਨ ਕੀਤਾ ਹੈ ਜਾਂ ਬਿਜ਼ਨਸ ਦੇਖਦੇ ਹੈਗੇ, ਫਿਰ ਤੁਸੀਂ ਤੁਹਾਡਾ ਮਨ ਕਿੱਦਾਂ ਬਣਿਆ ਹੈਗਾ ਇਸ ਲਾਈਨ ਦੇ ਵਿੱਚ ਆਉਣ ਦਾ?
ਸਭ ਤੋਂ ਪਹਿਲਾਂ ਤਾਂ ਮੇਰੇ ਫਾਦਰ ਸਾਹਿਬ ਨੇ ਮੈਨੂੰ ਮੋਟੀਵੇਟ ਕੀਤਾ ਸੀਗਾ ਬਿਊਰੋਕਰੇਸੀ ਵੱਲ ਜਾਣ ਨੂੰ, ਅਤੇ ਜਿੱਦਾਂ ਜਿੱਦਾਂ ਮੈਂ ਇਹਦੇ ਬਾਰੇ ਜ਼ਿਆਦਾ ਪੜ੍ਹਿਆ, ਸਮਝਿਆ, ਮੇਰਾ ਇਹਦੇ 'ਚ ਇੰਟਰਸਟ ਡਿਵਲਪ ਹੋਇਆ, ਅਤੇ ਉਸ ਤੋਂ ਬਾਅਦ ਫਿਰ ਮੈਂ ਆਪਣੀ ਤਿਆਰੀ ਉਸ ਹਿਸਾਬ ਨਾਲ ਸ਼ੁਰੂ ਕਰਤੀ ਸੀਗੀ।
ਹੂੰ, ਅੱਛਾ, ਸਟੱਡੀ ਕਿੱਧਰ ਲਈ ਹੈਗੀ ਆਪਣੀ, ਕਿਹੜੇ ਯੂਨੀਵਰਸਿਟੀ ਤੋਂ ਸਟੱਡੀ?
ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ ਸਟੱਡੀ ਕੀਤੀ ਹੈ ਮੈਂ, ਸਕੂਲ ਆਫ ਸੋਸ਼ਲ ਸਾਇੰਸਸ।
ਹੂੰ ਉਹ ਉਹ ਤੋਂ ਬਾਅਦ ਜਿਹੜੀ ਕੋਚਿੰਗ ਲਈ ਹੈਗੀ, ਉਹ ਕਿੱਥੋਂ ਲਈ ਹੈਗੀ ਜੀ?
ਕੋਚਿੰਗ ਦੇ ਲਈ ਮੈਂ ਦਿੱਲੀ ਗਿਆ ਸੀਗਾ, ਇੰਸਟੀਚਿਊਟ ਦਾ ਨਾਮ ਸੀਗਾ ਵਾਜੀਰਾਮ ਐਂਡ ਰਵੀ।
ਹੂੰ ਹੂੰ ਅੱਛਾ, ਕਿੰਨੇ ਅ, ਉਹ ਤੋਂ ਬਾਅਦ ਜਦੋਂ ਤੁਸੀਂ ਦੱਸਦੇ ਪਏ ਹੈਗੇ ਆ, ਕੋਚਿੰਗ ਲੈਣ ਤੋਂ ਬਾਅਦ ਤੁਸੀਂ ਘਰ ਦੇ ਵਿੱਚ ਵੀ ਪ੍ਰੈਕਟਿਸ ਕੀਤੀ ਹੈਗੀ ਹੈ, ਕਿੰਨੇ ਘ- ਘੰਟੇ ਦੇ ਜਿਹੜੇ ਟਾਈਮਿੰਗ ਦੇ ਰਹੇ ਆ, ਫਿਰ ਬਿਜ਼ਨਸ ਨੂੰ ਵੀ ਟਾਈਮ ਦਿੰਦੇ ਸੀਗੇ ਫਿਰ?
ਨਹੀਂ, ਮੈਂ ਫੁੱਲ ਟਾਈਮ ਸਟੱਡੀ ਕਰਦਾ ਸੀਗਾ, ਫੁੱਲ ਪੂਰਾ ਫੋਕਸ ਮੇਰਾ ਉਹਦੇ 'ਤੇ ਹੀ ਸੀਗਾ। ਅਤੇ ਜੇਕਰ ਘੰਟਿਆਂ ਦੀ ਗੱਲ ਕਰੀਏ ਤਾਂ ਵੇਰੀਏਬਲ ਸੀਗੇ, ਜਦੋਂ ਇਮਤਿਹਾਨ ਦੇ ਦਿਨ ਨਜ਼ਦੀਕ ਆ ਜਾਂਦੇ ਸੀਗੇ ਉਦੋਂ ਬਾਰਾਂ ਘੰਟੇ ਪੜ੍ਹਾਈ ਹੁੰਦੀ ਸੀਗੀ, ਵੈਸੇ ਨੌ ਤੋਂ ਦਸ ਘੰਟੇ ਦੀ ਰੂਟੀਨ ਸੀਗੀ।
ਹੂੰ ਹੋਰ ਫੈਮਿਲੀ ਦੇ ਵਿੱਚ ਕੌਣ ਕੌਣ ਹੈ ਤੁਹਾਡੇ? ਜੁਆਇੰਟ ਫੈਮਿਲੀ ਹੈਗੀ?
ਹਾਂਜੀ, ਮੇਰੇ ਗ੍ਰੈਂਡ ਪੇਰੈਂਟਸ ਨਾਲ ਆ, ਪੇਰੈਂਟਸ, ਬ੍ਰਦਰ, ਇਹੀ ਫੈਮਿਲੀ ਆ।
ਅੱਛਾ, ਅੱਜ ਜਦੋਂ ਇਹ ਰਿਜ਼ਲਟ ਆਇਆ ਹੈਗਾ, ਜਦੋਂ ਪਤਾ ਲੱਗਾ ਹੈਗਾ, ਅਹ ਸੀਗੀ ਅੱਜ ਦੀ ਉਮੀਦ ਸੀਗੀ, ਪਤਾ ਸੀਗਾ ਕਿ ਅੱਜ ਰਿਜ਼ਲਟ ਆਉਣ ਵਾਲਾ ਹੈ, ਤੇ ਉਹ ਤੋਂ ਬਾਅਦ ਫਸਟ ਰਿਐਕਸ਼ਨ ਕੀ ਸੀਗਾ ਜਦੋਂ ਪਤਾ ਲੱਗਾ ਹੈਗਾ?
ਥੋੜ੍ਹੀ ਥੋੜ੍ਹੀ ਜਾਣਕਾਰੀ ਸੀਗੀ ਕਿ ਅੱਜ ਸ਼ਾਇਦ ਰਿਜ਼ਲਟ ਆ ਸਕਦਾ, ਅਤੇ ਫਸਟ ਰਿਐਕਸ਼ਨ ਤਾਂ ਜੀ ਰਿਲੀਫ ਹੁੰਦਾ, ਰਿਲੀਫ, ਖੁਸ਼ੀ, ਆਪਣੇ ਪਰਿਵਾਰ ਦੇ ਮੈਂਬਰਾਂ ਦੇ ਮੂੰਹ ਦੇ ਉੱਤੇ, ਫੇਸ ਦੇ ਉੱਤੇ ਖੁਸ਼ੀ ਦੇਖ ਕੇ ਉਹਦਾ ਸਵਾਦ ਹੀ ਅਲੱਗ ਹੁੰਦਾ।
ਕਿੱਥੇ ਸੀਗੇ ਜਦੋਂ ਇਹ ਪਤਾ ਲੱਗਾ ਹੈਗਾ, ਰਿਜ਼ਲਟ ਜਦੋਂ ਆਇਆ ਹੈਗਾ, ਰੈਂਕ ਤਾਂ ਪਤਾ ਲੱਗਾ ਹੈਗਾ, ਉਸ ਟਾਈਮ ਤੁਸੀਂ ਕਿੱਥੇ ਸੀਗੇ? ਫੈਮਿਲੀ ਦੇ ਨਾਲ ਸੀਗੇ, ਇਕੱਲੇ ਸੀਗੇ, ਫਰੈਂਡ ਸਰਕਲ ਦੇ ਨਾਲ ਸੀਗੇ?
ਨਹੀਂ, ਮੈਂ ਆਪਣੀ ਫੈਮਿਲੀ ਦੇ ਨਾਲ ਹੀ ਸੀਗਾ, ਘਰੇ ਹੀ ਸੀਗਾ ਮੈਂ।
ਘਰੇ ਸੀਗੇ ਜਦੋਂ ਪਤਾ ਲੱਗਾ ਹੈਗਾ। ਤੇ ਫੋਨ ਬੜਾ ਵੇਟਿੰਗ ਦੇ ਵਿੱਚ ਸੀਗਾ ਤੁਹਾਡਾ, ਸਾਨੂੰ ਵੀ ਕੰਟੈਕਟ ਕਰਨ ਨੂੰ ਤਕਰੀਬਨ ਤੁਹਾਨੂੰ ਅੱਧਾ ਪੌਣਾ ਘੰਟਾ ਲੱਗ ਗਿਆ।
ਦੇਖੋ ਜੀ, ਰਿਸ਼ਤੇਦਾਰ, ਯਾਰ ਦੋਸਤ ਸਾਰਿਆਂ ਦੇ ਫੋਨ ਕਾਫੀ ਆ ਰਹੇ ਸੀਗੇ ਅਤੇ ਬਸ ਵੱਜਦਾ ਰਿਹਾ। ਤੁਹਾਡੀ ਕਿਤੇ ਨਾ ਕਿਤੇ ਕਾਲ ਵੇਟਿੰਗ ਰਹਿ ਗਈ ਹੋਣੀ ਹੈ, ਉਹਦੇ ਲਈ ਸੋਰੀ।
ਹੂੰ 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 ਨਹੀਂ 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 ਬਹੁਤ ਬਹੁਤ ਮੁਬਾਰਕਾਂ। ਸਾਡੇ ਵੱਡੇ ਬ੍ਰਦਰ ਵੀ ਨਾਲ ਹੈ। ਪਹਿਲਾਂ ਤਾਂ ਵੱਡੇ ਭਰਾ ਨੂੰ ਮੁਬਾਰਕਾਂ, ਛੋਟੇ ਭਰਾ ਨੇ ਪੂਰੇ ਫਗਵਾੜਾ ਸ਼ਹਿਰ ਦੇ ਨਾਲ ਨਾਲ ਸੂਬੇ ਦਾ ਨਾਮ ਵੀ ਜਿਹੜਾ ਰੋਸ਼ਨ ਕੀਤਾ।
ਬਿਲਕੁਲ, thank you ਜੀ। ਇਹਦੀ ਆਪਣੀ ਮਿਹਨਤ ਸੀਗੀ ਇੰਨੇ ਸਾਲਾਂ ਦੀ ਜਿਹੜੀ ਇਹਨੂੰ ਅੱਜ ਰਿਜ਼ਲਟ ਮਿਲਿਆ ਜਿਸ ਚੀਜ਼ ਦਾ।
ਹੂੰ ਪਰ ਦੇਖਣ ਦੇ ਵਿੱਚ ਇਹ ਲੱਗਦਾ ਕਿ ਵੱਡੇ ਸਿਦਕ ਲੱਗਦੇ ਪਏ, ਤੁਸੀਂ ਤਾਂ ਬੜੇ ਯੰਗ ਜਿਹੇ ਲੱਗਦੇ ਪਏ ਹੈ।
ਹੋ ਸਕਦਾ ਜੀ ਦੇਖਣ ਦੇ ਵਿੱਚ ਲੱਗਦਾ ਹੋਵੇ।
ਹਾਂ, ਅੱਛਾ, ਜਦੋਂ ਅੱਜ ਬ੍ਰਦਰ ਦਾ ਰਿਜ਼ਲਟ ਆਇਆ ਹੈਗਾ, ਫੋਨ ਤੁਹਾਡੇ ਵੀ ਫਿਰ ਵੱਜਣੇ ਸ਼ੁਰੂ ਹੋ ਗਏ ਹੋਣੇ ਵਧਾਈਆਂ ਦੇਣ ਵਾਲਿਆਂ ਦੇ?
ਬਿਲਕੁਲ ਇਸੇ ਤਰੀਕੇ ਨਾਲ ਸੀਗਾ ਜੀ, ਯਾਰਾਂ ਦੋਸਤਾਂ ਦੇ, ਰਿਸ਼ਤੇਦਾਰਾਂ ਦੇ, ਸਾਰੇ ਕੰਗ੍ਰੈਚੁਲੇਟ ਕਰਨ ਲਈ ਫੋਨ ਕਰਦੇ ਹੈਗੇ ਆ। ਸਾਰਿਆਂ ਨੂੰ ਚੰਗਾ ਲੱਗਦਾ ਜਦੋਂ ਆਪਣੇ ਘਰ ਦਾ ਕੋਈ ਬੱਚਾ ਇਤਨਾ ਵਧੀਆ ਮੁਕਾਮ ਹਾਸਲ ਕਰੇ।
ਹੂੰ ਅੱਛਾ, ਇੱਕ ਉਮੀਦ ਵੀ ਹੁੰਦੀ ਹੈ ਨਾ, ਜਿੱਦਾਂ ਕਹਿ ਦਈਏ ਹੁਣ ਤੁਹਾਡੇ ਫਾਦਰ ਸਾਹਿਬ ਨਾਲ ਵੀ ਜਿਹੜੀ ਗੱਲ ਹੋਈ ਸੀਗੀ, ਉਹ ਕਹਿੰਦੇ ਸੀਗੇ ਤੁਸੀਂ ਬਿਜ਼ਨਸਮੈਨ, ਬਿਜ਼ਨਸ ਵੱਲ ਜਾਣ ਨੂੰ ਇੰਟਰਸਟ ਕਰ ਰਹੇ ਸੀਗੇ, ਅਤੇ ਸਿਦਕ ਉਹਨਾਂ ਦਾ ਪਹਿਲਾਂ ਤੋਂ ਇਹੀ ਸੀਗਾ ਬਿਊ ਬਿਊਰੋਕ੍ਰੇਸੀ ਵੱਲ ਜਿਹੜਾ ਉੱਧਰ ਜਾਣਾ ਹੈਗਾ, ਅਤੇ ਫਿਰ ਤੁਹਾਡੀ ਸਪੋਰਟ ਵੀ ਨਾਲ ਰਹੀ ਹੋਣੀ ਹੈ, ਕਿਉਂਕਿ ਜੇ ਦੋ ਬ੍ਰਦਰ ਦੀ ਗੱਲ ਕਰੀਏ ਤਾਂ ਜੇ ਇੱਕ ਬਿਜ਼ਨਸਮੈਨ ਜਿਹੜਾ ਹੁੰਦਾ ਉਹਨੂੰ ਟਾਈਮਿੰਗ ਦੇਣਾ ਜਾਂ ਸਿਟਿੰਗ ਜਿਹੜੀ ਦੇਣੀ ਹੋਣੀ ਬੜੀ ਜ਼ਰੂਰੀ ਹੁੰਦੀ ਹੈ ਆਪਣੇ ਬਿਜ਼ਨਸ ਨੂੰ, ਅਤੇ ਜਿਹੜਾ ਸਕੂਲ ਕਾਲਜ ਟਾਈਮ ਹੈਗਾ ਤੁਸੀਂ ਵੀ ਦੇਖਿਆ ਹੋਣਾ ਕਿ ਉਹਦੇ ਵਿੱਚ ਥੋੜ੍ਹੀ ਆਜ਼ਾਦੀ ਹੁੰਦੀ ਹੈ।
ਜੀ ਜੀ ਜੀ। ਭਾਅ ਜੀ, ਮੇਰਾ ਇੰਟਰਸਟ ਸ਼ੁਰੂ ਤੋਂ ਬਿਜ਼ਨਸ ਵੱਲ ਸੀਗਾ, ਇਹਦਾ ਇੰਟਰਸਟ ਸ਼ੁਰੂ ਤੋਂ ਹੀ ਬਿਊਰੋਕ੍ਰੇਸੀ ਵੱਲ ਸੀਗਾ। ਐਕਸਪਾਇਰਡ ਸੀਗਾ ਇਹਨਾਂ ਚੀਜ਼ਾਂ ਤੋਂ ਕਿ ਇਹਨੇ ਇਸੀ ਲਾਈਨ, ਇਹੀ ਵਾਲੀ ਲਾਈਨ ਚੂਜ਼ ਕਰਨੀ ਹੈ, ਅਤੇ ਓਬਵੀਅਸਲੀ ਸਪੋਰਟ ਸਾਰੇ ਫੈਮਿਲੀ ਮੈਂਬਰਸ ਦੀ ਸੀਗੀ। ਅਗਰ ਬੱਚੇ ਦਾ ਕੋਈ ਏਮ ਮੋਟਿਵ ਹੈਗਾ ਔਰ ਇੰਨਾ ਵਧੀਆ ਔਰ ਉੱਚਾ ਮੋਟਿਵ ਹੈਗਾ, ਅਤੇ ਉਸ ਚੀਜ਼ ਨੂੰ ਪਰਸਿਊ ਕਰਨਾ, ਸਾਰੇ ਉਸ ਉਸ ਚੀਜ਼ ਨੂੰ ਸਪੋਰਟ ਕਰਦੇ ਆ।
ਲੱਗਦਾ ਸੀਗਾ ਸੀਗੇ ਉਮੀਦ ਸੀਗੀ ਕਿ ਸਿਦਕ ਹੋਣੀ ਅੱਜ ਇਹ ਮੁਕਾਮ ਹਾਸਲ ਕਰੂਗੇ ਜਦੋਂ ਰਿਜ਼ਲਟ ਆਊਗਾ?
ਬਿਲਕੁਲ ਉਮੀਦ ਸੀਗੀ ਜੀ। ਐਕਚੁਅਲੀ ਇਹਦਾ ਤੀਸਰਾ ਤਿੰਨ ਇੰਟਰਵਿਊਜ਼ ਹੋ ਚੁੱਕੇ ਸੀਗੇ ਪਹਿਲੇ, ਅਤੇ ਬਿਲਕੁਲ ਟੱਚ ਐਂਡ ਗੋ ਸੀਗਾ ਉਹ ਵਾਲਾ ਚੀਜ਼ ਵੀ, ਅਤੇ ਇਸ ਵਾਰੀ ਸੀਗਾ ਕਿ ਕਲੀਅਰ ਹੋ ਜਾਣਾ ਚਾਹੀਦਾ।
ਹੂੰ ਹਾਂ, ਬਸ ਇਹ ਇਹ ਗੱਲ ਸਾਨੂੰ ਸਿਦਕ ਜੀ ਭੁੱਲ ਗਏ ਸੀਗੇ ਕਿ ਸਾਡਾ ਇਹ ਕਿ ਕਿੰਨਵੀਂ ਵਾਰ, ਜਿੱਦਾਂ ਕਾਫੀ ਮਿਹਨਤ ਕਰਨੀ ਪਈ ਹੋਣੀ ਹੈ, ਕਿੰਨਵੀਂ ਵਾਰੀ ਦੇ ਵਿੱਚ ਇਹ ਤੁਸੀਂ ਰੈਂਕ ਜਿਹੜਾ ਹਾਸਲ ਕੀਤਾ ਹੈ?
ਮੇਰਾ ਜੀ ਇਹ ਸਿਕਸਥ ਅਟੈਂਪਟ ਸੀਗਾ ਅਤੇ ਥਰਡ ਇੰਟਰਵਿਊ ਸੀਗਾ ਮੇਰਾ।
ਓਕੇ ਓਕੇ, ਅਤੇ ਮਿਹਨਤ ਕਾਮਯਾਬ ਹੋਏ ਆ ਜੋ ਕਰਦੇ ਨੇ ਪ੍ਰੈਕਟਿਸ ਤਾਂ?
ਜੀ। ਹਾਂਜੀ, ਮਿਹਨਤ ਤਾਂ ਜੀ ਕਾਫੀ ਲੱਗੀ ਇਹਦੇ ਵਿੱਚ ਅਤੇ ਕਾਫੀ ਸਾਲਾਂ ਦੀ ਮਿਹਨਤ ਸੀਗੀ ਅਤੇ ਇਵੈਂਚੁਅਲੀ ਜੋ ਚਾਹੀਦਾ ਸੀਗਾ ਰੱਬ ਨੇ ਕਿਰਪਾ ਕੀਤੀ ਅਤੇ ਮਿਲ ਗਈ ਉਹ ਚੀਜ਼ ਆਪਾਂ ਨੂੰ।
ਹੂੰ ਹੂੰ ਹੁਣ ਆਈ ਪੀ ਐਸ ਬਣ ਗਏ ਹੈ, ਹੁਣ ਲੋਕਾਂ ਨੂੰ ਵੀ ਕਾਫੀ ਉਮੀਦ ਹੋਣੀ ਹੈ ਕਿ ਆਈ ਪੀ ਐਸ ਰੈਂਕ ਜਿਹੜਾ ਆ ਉਹਨੂੰ ਲੈ ਕੇ ਲੋਕ ਜਿਹੜੇ ਜਿਹੜੇ ਪੀੜਤ ਹੁੰਦੇ ਆ, ਜਿਹੜੇ ਦੁਖੀ ਹੁੰਦੇ ਆ, ਉਹਨਾਂ ਨੂੰ ਆਈ ਪੀ ਐਸ ਤੋਂ ਬੜੀ ਉਮੀਦ ਹੁੰਦੀ ਹੈ ਕਿ ਸਾਨੂੰ ਕਿਤੇ ਨਾ ਕਿਤੇ ਜਿਹੜੇ ਆਈ ਪੀ ਐਸ ਹੈ ਸਾਨੂੰ ਇਨਸਾਫ ਵੀ ਦਊਗੇ ਅਤੇ ਸਾਡੀ ਗੱਲ ਵੀ ਜਿਹੜੇ ਸੁਣੂਗੇ। ਉਸ ਚੇਅਰ ਦੇ ਉੱਪਰ ਬੈਠਣ ਜਾ ਰਹੇ ਆ ਤੁਸੀਂ ਹੁਣ, ਅਤੇ ਉਹਦੇ ਵਿੱਚ ਲੋਕ ਜਿਹੜੇ ਬੜੀ ਉਮੀਦ ਰੱਖਣਗੇ ਤੁਹਾਡੇ ਨਾਲ।
ਜੀ।
ਬਿਲਕੁਲ ਜੀ, ਇੱਕ ਬਹੁਤ ਵੱਡੀ ਮੋਟੀਵੇਸ਼ਨ ਇਹੀ ਸੀਗੀ ਕਿ ਕੋਈ ਇੱਦਾਂ ਦਾ ਆਪਾਂ ਮੁਕਾਮ ਹਾਸਲ ਕਰ ਸਕੀਏ ਕਿ ਲੋਕਾਂ ਦੀ ਜਿਹੜੀ ਲਾਈਫ ਹੈਗੀ ਆ, ਥੋੜ੍ਹੀ ਜਿਹੀ ਸੁਖਾਲੀ ਕਰ ਸਕੀਏ। ਅਤੇ ਕੋਸ਼ਿਸ਼ ਬਿਲਕੁਲ ਇਹੀ ਰਹੇਗੀ ਕਿ ਜੇਕਰ ਆਈ ਪੀ ਐਸ ਦਾ ਅਹੁਦਾ ਮਿਲਿਆ ਤਾਂ ਲੋਕਾਂ ਦੀ ਜ਼ਿੰਦਗੀ ਥੋੜ੍ਹੀ ਆਸਾਨ ਕਰੀਏ ਅਤੇ ਮਦਦ ਕਰੀਏ ਉਹਨਾਂ ਦੀ।
ਅੱਛਾ, ਕੋਈ ਮੈਸੇਜ ਇੱਕ ਜ਼ਰੂਰ ਦਿਓ, ਕਿਉਂਕਿ ਬੜੀ ਯੰਗ ਏਜ ਦੇ ਵਿੱਚ ਤੁਸੀਂ ਇਹ ਮੁਕਾਮ ਹਾਸਲ ਕੀਤਾ ਹੈ। ਆਪਣੀ ਏਜ ਵੀ ਜ਼ਰੂਰ ਇੱਕ ਵਾਰੀ ਦੱਸ ਦਿਓ ਤੇ ਤਾਂ ਕਿ ਜਿਹੜੇ ਹੋਰ ਜਿਹੜੇ ਇਹ ਇੰਟਰਵਿਊ ਸਾਡੇ ਦੇਖਦੇ ਹੋਣ, ਉਹਨਾਂ ਨੂੰ ਇੱਕ ਆਸ ਉਮੀਦ ਅ, ਜਾਗੇ ਕਿ ਮਿਹਨਤ ਕਰਨ ਵਾਲੇ ਦੀ ਕਦੀ ਹਾਰ ਨਹੀਂ ਹੁੰਦੀ ਹੈਗੀ ਤੇ ਮਿਹਨਤ ਨਾਲ ਆਪਾਂ ਕੋਈ ਵੀ ਮੁਕਾਮ ਜਿਹੜਾ ਹਾਸਲ ਕਰ ਸਕਦੇ ਹਾਂ।
ਮੇਰੀ ਉਮਰ ਜੀ ਉਨੱਤੀ ਸਾਲ ਆ ਅਤੇ ਮੈਸੇਜ ਮੇਰਾ ਇਹੀ ਰਹੇਗਾ ਕਿ ਯੂਥ ਨੂੰ ਡਰੀਮ ਬਿਗ, ਵੱਡੇ ਸੁਪਨੇ ਦੇਖੋ ਅਤੇ ਉਹਦੇ ਹਿਸਾਬ ਨਾਲ ਹਾਰਡ ਵਰਕ ਵੀ ਕਰੋ ਅਤੇ ਹੋ ਸਕਦਾ ਸਕਸੈਸ ਸ਼ੁਰੂ 'ਚ ਨਾ ਮਿਲੇ, ਬਟ ਪਰਸੀਵਰੈਂਸ ਦਿਖਾਓ ਅਤੇ ਇਵੈਂਚੁਅਲੀ ਜੇਕਰ ਤੁਸੀਂ ਮਿਹਨਤ ਬਹੁਤ ਚੰਗੇ ਤਰੀਕੇ ਨਾਲ ਕੀਤੀ ਆ ਤਾਂ ਸਕਸੈਸ ਜ਼ਰੂਰ ਮਿਲੇਗੀ।
ਬਹੁਤ ਬਹੁਤ ਮੁਬਾਰਕਾਂ, ਸਾਨੂੰ ਸਮਾਂ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਇਹ ਸਨ ਸਿਦਕ ਸਿੰਘ ਜੀ, ਨਾਲ ਉਹਨਾਂ ਦੇ ਅ, ਵੱਡੇ ਬ੍ਰਦਰ, ਨਾਲ ਫੈਮਿਲੀ ਮੈਂਬਰ, ਜਿਹੜੇ ਅ, ਅੱਜ ਵਿਆਹ ਵਰਗਾ ਮਾਹੌਲ ਬਣਿਆ ਹੈਗਾ, ਕਿਉਂਕਿ ਇੱਕ ਸੌ ਸਤਵੰਜਾ ਰੈਂਕ ਜਿਹੜਾ ਹਾਸਲ ਕੀਤਾ ਹੈ, ਫਗਵਾੜਾ ਸ਼ਹਿਰ ਦਾ ਜਿਹੜਾ ਨਾਮ ਰੋਸ਼ਨ ਕੀਤਾ, ਪੂਰੇ ਸੂਬੇ ਦਾ ਨਾਮ ਜਿਹੜਾ ਰੋਸ਼ਨ ਕੀਤਾ। ਤੇ ਸਿਦਕ ਨੇ ਜਿਵੇਂ ਦੱਸਿਆ ਕਿ ਉਨੱਤੀ ਸਾਲ ਦੀ ਉਮਰ ਦੇ ਵਿੱਚ ਜਿਹੜਾ ਇਹ ਮੁਕਾਮ ਹਾਸਲ ਕੀਤਾ, ਜਿਹੜਾ ਵੀ ਲੋਕਾਂ ਨੂੰ ਆਸ ਉਮੀਦ ਹੋਊਗੀ, ਉੱਤੇ ਖਰਾ ਉਤਰਨ ਦੀ ਜਿਹੜੇ ਪੂਰੀ ਕੋਸ਼ਿਸ਼ ਕਰ- ਅ, ਕਰਨਗੇ। ਪਵਨ ਦੇ ਨਾਲ ਮਨੀਸ਼ ਬਾਵਾ, ਫਗਵਾੜਾ।